ਮਾਨਸਾ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਹਰ ਰਾਤ ਦੁਕਾਨਾਂ ਵਿੱਚ ਚੋਰੀ ਅਤੇ ਦਿਨ ਸਮੇਂ ਮੋਟਰਸਾਈਕਲ ਚੋਰੀ ਕਰਨ ਦਾ ਸਿਲਸਿਲਾ ਜਾਰੀ ਹੈ। ਦੇਰ ਰਾਤ ਮਾਨਸਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਆੜ੍ਹਤੀਆਂ ਦੀਆਂ ਅੱਠ ਤੋਂ ਦਸ ਦੁਕਾਨਾਂ ਤੇ ਚੋਰਾਂ ਨੇ ਗੈਂਗ ਦੇ ਨਾਲ ਮਿਲ ਕੇ ਦੁਕਾਨਾਂ ਦੇ ਸ਼ਟਰ ਤੋੜੇ। ਦੁਕਾਨਾਂ ਅੰਦਰ ਪੰਜਾਂ ਅਲਮਾਰੀਆਂ ਦੇ ਲੋਕ ਤੋੜ ਕੇ ਗੱਲੇ ਅਤੇ ਗਊਸ਼ਾਲਾ ਦੇ ਦਾਨ ਲਈ ਰੱਖੇ ਪੈਸਿਆਂ ਨੂੰ ਵੀ ਜਿਹੜਾ ਲੈ ਕੇ ਉਹ ਫਰਾਰ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇਹਨਾਂ ਚੋਰਾਂ ਦੇ ਦੁਕਾਨਾਂ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਤੱਕ ਵੀ ਤੋੜ ਦਿੱਤੇ ਗਏ ਅਤੇ ਆੜ੍ਹਤੀਆਂ ਨੇ ਦੱਸਿਆ ਕਿ ਦੇਰ ਰਾਤ ਉਹਨਾਂ ਦੀਆਂ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰਾਂ ਦੇ ਵੱਲੋਂ ਭੰਨਤੋੜ ਕੀਤੀ ਗਈ ਅਤੇ ਅਲਮਾਰੀਆਂ ਤੇ ਗੱਲੇ ਵੀ ਤੋੜ ਦਿੱਤੇ ਗਏ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਘਟਨਾ ਨੂੰ ਅੰਜਾਮ ਦੇਣ ਵਾਲੇ ਚੋਰਾਂ ਦਾ ਇੱਕ ਵੱਡਾ ਗੈਂਗ ਹੋਵੇਗਾ, ਜਿਨ੍ਹਾਂ ਨੇ ਲਗਾਤਾਰ ਅੱਠ ਤੋਂ ਦਸ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਉਹਨਾਂ ਕਿਹਾ ਕਿ ਰੋਸ ਵਜੋਂ ਆੜ੍ਹਤੀਆਂ ਵੱਲੋਂ ਨਰਮੇ ਦੀ ਖਰੀਦ ਬੰਦ ਕਰ ਦਿੱਤੀ ਗਈ ਹੈ ਅਤੇ ਜੇਕਰ ਜਲਦ ਹੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਵਪਾਰੀ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਵੀ ਮਜਬੂਰ ਹੋਣਗੇ।
ਵਿੱਚ ਦਸ ਦੁਕਾਨਾਂ ਦੀ, ਅੱਠ ਦਸ ਦੁਕਾਨਾਂ ਦੇ ਜਿੰਦੇ ਟੁੱਟੇ ਨੇ ਤੇ ਆਸੇ ਪਾਸੇ ਸਭ ਕੁਝ ਭੰਨ ਪਿਆ ਤੇ ਵੀ ਮਤਲਬ ਇਹਦੇ ਵਿੱਚ ਕੋਈ ਨ- ਨੁਕਸਾਨ ਕਾ ਜਿਹੜੇ ਨਸ਼ੇੜੀ ਬੰਦੇ ਨੇ ਇਹਨਾਂ ਦਾ ਕੰਮ ਹੈਗਾ ਜੀ। ਤੇ ਵੀ ਮਤਲਬ ਆਹ ਸਾਰੇ ਜਿੰਦੇ ਜੁੰਦੇ ਤੋੜਤੇ, ਸੇਫਾਂ ਭੰਨਤੀਆਂ ਤੇ ਇਸ ਲੋਟ ਬੁਰਾ ਹਾਲ ਕਰਤਾ ਜੀ। ਇਹ ਤਾਂ ਹੁਣ ਉਜਾੜ ਬਣਾਤਾ। ਇਹ ਕਿਹੜਾ ਉਰੇ ਪੰਜਾਬ ਦੇ ਵਿੱਚ ਕੋਈ ਰਹਿਣ ਵਾਲੀ ਗੱਲ ਕਰਦੇ ਨੇ? ਕੋਈ ਕਿਸੇ ਦੀ ਗੌਰ ਨਹੀਂ, ਕੋਈ ਲਾਈਨ ਨਹੀਂ, ਕੋਈ ਦੇਣ ਨਹੀਂ। ਜਦੋਂ ਮੰਡੀਆਂ ਦੇ ਵਿੱਚ ਇਹ ਗੱਲ ਹੁੰਦੀ ਆ, ਬਾਹਰ ਦੇ ਵਿੱਚ ਕੀ ਹਾਲ ਹੋਊਗਾ ਦੁਨੀਆ ਦਾ ਤੁਸੀਂ ਆਪ ਹੀ ਸੋਚ ਸਕਦੇ ਹੋ।
ਪੁਲਿਸ ਆਈ ਹੈ ਜੀ? ਪੁਲਿਸ ਨੇ ਦੇਖ ਕੇ
ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੇ ਗਏ। ਉਹ ਕਹਿੰਦੇ ਸੀ ਵੀ ਕਰਦੇ ਆ, ਬੰਦੇ ਫੜਦੇ ਆ। ਬਾਕੀ ਦੇਖੋ ਜੀ, ਉਹਨਾਂ ਦੇ ਕਿਹੜਾ ਕੋਈ ਬੇਸ- ਬੇਬਸੀ ਗੱਲ ਹੁੰਦੀ ਆ, ਉਹਨੂੰ ਕਿਹੜਾ ਕੋਈ ਉਹ ਆ। ਪੰਜ ਵਜੇ ਅੱਠ ਨੇ ਛੇ ਵਜੇ ਹੋਸ਼ ਪੈਣ ਲੱਗ ਗਈ, ਉਹ ਤੋਂ ਬਾਅਦ ਲੋਕ ਅੰਦਰ ਅਸੀਂ ਮੰਗ ਕਰਦੇ ਵੀ ਇਨਸਾਫ ਹੋਣਾ ਚਾਹੀਦਾ ਜੀ, ਵੀ ਗਾਹਾਂ ਨੂੰ ਇਹ ਸ਼ਰਾਰਤੀ ਸ਼ਰਾਰਤ ਨਾ ਕਰਨ, ਵੀ ਮਤਲਬ ਉਹ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਦੁਕਾਨਾਂ ਤੇ ਜੀ ਦਸ ਦੁਕਾਨਾਂ ਤੇ ਚੋਰੀ ਹੋਈ ਹੈ, ਹਾਲੇ ਤੱਕ ਦਸ ਦਾ ਪਤਾ ਲੱਗਿਆ। ਕੁਛ ਆੜ੍ਹਤੀਏ ਲੇਟ ਆਉਂਦੇ ਨੇ, ਬਾਅਦ ਚ ਪਤਾ ਲੱਗੂਗਾ। ਜਿਹੜੀਆਂ ਦੁਕਾਨਾਂ ਤੇ ਚੋਰੀਆਂ, ਸੇਫਾਂ ਸੁਫਾਂ ਸਾਰੀਆਂ ਤੋੜੀਆਂ ਪਈਆਂ ਜੀ, ਗੱਲੇ ਤੋੜੇ ਪਏ ਆ, ਡੀ ਵੀ ਆਰ ਲੈ ਗਏ ਜੀ ਉਹਨਾਂ ਦੇ, ਕੈਮਰੇ ਪੱਟੇ ਪਏ ਨੇ ਤੇ ਕਾਗਜ਼ ਪੱਤਰ ਸਾਰੇ ਫਰੋਲੇ ਪਏ ਨੇ। ਕੈਸ਼ ਕੂਸ਼ ਜੋ ਉਹਨਾਂ ਨੂੰ ਮਿਲਿਆ ਲੈ ਗਏ ਤੇ ਸਾਰੀ ਚੈਸਟ ਤੋੜੀ ਪਈ ਹੈ। ਬਾਹਰੋਂ ਸੈਂਟਰ ਲੋਕ ਨੇ ਤੋੜੇ ਪਏ ਨੇ, ਕਿਸੇ ਵੀ ਹਾਲਤ 'ਚ ਜ਼ਰੂਰਤ ਦੇ ਪਤਾ ਨਹੀਂ ਉਹਨਾਂ ਕੋਲੇ ਕੀ ਸਮਾਨ ਸੀ, ਸਾਰੇ ਤੋੜੇ ਪਏ ਨੇ। ਜੋਤ ਵਾਲੇ ਜਿਹੜੇ ਗਊਸ਼ਾਲਾ ਦੇ ਗੱਲੇ ਲੱਗੇ ਸੀ, ਉਹਨਾਂ ਨੂੰ ਤੋੜ ਕੇ ਉਹਨਾਂ ਦੇ ਪੈਸੇ ਕੱਢੇ ਗਏ ਨੇ ਜੀ। ਹਾਲੇ ਤੱਕ ਦਸ ਦੁਕਾਨਾਂ ਦਾ ਪਤਾ ਲੱਗਿਆ ਜੀ, ਬਾਕੀ ਜਿਉਂ-ਜਿਉਂ ਆਉਣਗੇ ਦੁਕਾਨਾਂ ਤੇ ਬੰਦੇ ਮੈਂ ਪਹਿਲਾਂ ਸਾਨੂੰ ਤਿੰਨ ਦਾ ਪਤਾ ਸੀ, ਫਿਰ ਪੰਜ ਸੀ, ਤਿੰਨ ਹੋਰ ਆ ਗਈਆਂ ਨਾਲ, ਫਿਰ ਚਾਰ ਦੁਕਾਨਾਂ ਵਾਲੇ ਹੋਰ ਆ ਗਏ ਲਵੇ ਲਵੇ ਇਹਨਾਂ ਦੇ ਟੁੱਟੇ ਸੀ।
ਹਲੇ ਦੂਜੀਆਂ ਦੋ ਤਿੰਨ ਲੈਣਾ ਰਹਿੰਦੀਆਂ ਜੀ, ਉਹਨਾਂ ਦੇ ਬੰਦੇ ਜਿਵੇਂ ਜਿਵੇਂ ਰਿਪੋਰਟ ਆਊਗੀ ਇੱਥੇ ਪਤਾ ਲੱਗੂਗਾ ਕਿ ਅਗਲਾ ਦੱਸੂਗਾ ਕੱਟ ਕੇ ਵੀ ਇੰਨੀਆਂ ਦੁਕਾਨਾਂ ਟੁੱਟੀਆਂ।
ਪੁਲਿਸ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ?
ਪੁਲਿਸ ਅਧਿਕਾਰੀ ਹੁਣ ਪਹੁੰਚੇ ਨੇ ਜੀ, ਪਹਿਲਾਂ ਉਹਨਾਂ ਨੇ ਦੋ ਤਿੰਨ ਬੰਦੇ ਭੇਜਤੇ ਸੀ ਜੀ, ਬਾਕੀ ਐਸਐਚਓ ਸਾਹਿਬ ਆਪ ਹੁਣ ਆਏ ਨੇ ਜੀ, ਅੱਧਾ ਕੁ ਪੌਣਾ ਘੰਟਾ ਹੋਇਆ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਟਰੇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਜੀ ਪੂਰੀ। ਨਹੀਂ ਅਸੀਂ ਜਾਮ ਲਾਵਾਂਗੇ, ਬੋਲੀ ਬੰਦ ਹੈ ਜੀ ਨਰਮੇ ਦੀ, ਸਾਡੀ ਆੜ੍ਹਤੀ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਆ ਜੀ। ਅਸੀਂ ਨਰਮੇ ਦੀ ਬੋਲੀ ਬੰਦ ਹੈ, ਕੋਈ ਜਿੰਸ ਦੀ ਬੋਲੀ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਆੜ੍ਹਤੀ ਟਰੇਸ ਕਰਕੇ ਸਾਡਾ ਲਾਸ ਨਹੀਂ ਪੂਰਾ ਕੀਤਾ ਜਾਂਦਾ ਜੀ।
ਅੱਜ ਸਵੇਰ ਸਾਨੂੰ ਕਾਲ ਆਈ ਹੈ ਵੀ ਅਨਾਜ ਮੰਡੀ ਦੇ ਵਿੱਚ ਕੁਝ ਦੁਕਾਨਾਂ ਦੇ ਲੋਕ ਤੋੜੇ ਗਏ ਨੇ। ਅਸੀਂ ਆ ਕੇ ਹੁਣੇ ਵੈਰੀਫਾਈ ਕਰ ਰਹੇ ਨੇ, ਕੁਝ ਜੋ ਸਾਹਮਣੇ ਆਊਗਾ ਉਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਊ। ਹਾਲੇ ਤੱਕ ਕੋਈ ਕੈਸ਼ ਵਗੈਰਾ ਜਾਂ ਕੋਈ ਲੋਕ ਵਗੈਰਾ ਤੋੜੇ ਗਏ ਆ, ਬਟ ਚੰਗੀ ਕਿਸਮਤ ਨੂੰ ਦੁਕਾਨਾਂ 'ਚ ਹਲੇ ਕੈਸ਼ ਵਗੈਰਾ ਇੰਨਾ ਹੈ ਨਹੀਂ ਸੀ ਕਿਸੇ 'ਚ ਵੀ, ਤੇ ਜੋ ਵੀ ਸਾਹਮਣੇ ਆਊਗਾ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਕੁ ਦੁਕਾਨਾਂ ਤੇ ਹੋਏ ਆ ਜੀ?
ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਪੂਰੇ ਟੋਟਲ ਕਿੰਨੀਆਂ ਦੁਕਾਨਾਂ, ਚਾਰ ਕੁ ਦੁਕਾਨਾਂ ਦੇ ਵਿਜ਼ਿਟ ਕੀਤਾ ਤੇ ਉਹਨਾਂ ਦੇ ਕੁਝ ਲੈਪਟਾਪ ਵਗੈਰਾ ਤੋਂ ਪਏ ਰਹਿ ਗਏ, ਕੈਸ਼ ਹੈ ਨਹੀਂ ਸੀ, ਲੋਕ ਭੰਨੇ ਹੋਏ ਉਹਨਾਂ ਲੋਕਰਾਂ ਦੇ, ਕਿਸ ਤੋਂ ਦੋ ਹਜ਼ਾਰ ਰੁਪਇਆ ਦੱਸਦੇ ਸੀ। ਸ- ਅਹ ਬਾਕੀ ਵੈਰੀਫਾਈ ਕਰਨ ਦੇ ਅਕੋਰਡਿੰਗ ਪਤਾ ਲੱਗ ਜੀ ਕੀ ਕੁਛ ਹੈ। ਸਾਰੀਆਂ ਦੁਕਾਨਾਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਸਾਰੀਆਂ, ਜੋ ਵੀ ਸਾਹਮਣੇ ਉਸ ਦੇ ਅਕੋਰਡਿੰਗ ਆਪਾਂ ਟਰੇਸ ਕਰ ਲਾਂਗੇ ਉਸ ਨੂੰ ਜਿਹੜੀ ਬੰਦੀ।
ਕੁਛ ਸੀਸੀਟੀਵੀ ਦੇ ਵਿੱਚ ਵੀ ਕੋਈ ਫੁਟੇਜ?
ਇਸ ਰੋਡ ਤੇ ਕੋਈ ਗਸ਼ਤ ਰਹਿੰਦੀ ਨਹੀਂ ਜੀ ਰਾਤ ਨੂੰ ਕੋਈ?
ਨਹੀਂ, ਪੀਸੀਆਰ ਹੈਗੀਆਂ ਨੇ, ਪੂਰੇ ਸਿਟੀ ਵਨ ਏਰੀਆ ਦੇ ਵਿੱਚ ਤਿੰਨ ਪੀਸੀਆਰ ਲੱਗੀਆਂ ਹੋਈਆਂ ਨੇ। ਹੁਣ ਧੁੰਦ ਦਾ ਕਰਕੇ ਥੋੜਾ ਫਾਇਦਾ ਚੱਕ ਜਾਂਦੇ ਨੇ ਲੋਕ। ਪੀਸੀਆਰ ਰੋਡ ਤੇ ਵੀ ਰਹਿੰਦੀਆਂ ਨੇ, ਸ਼ਹਿਰ ਦੇ ਵਿੱਚ ਵੀ ਰਹਿੰਦੀਆਂ ਨੇ।
ਸਰ ਕਿੰਨੇ?